ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਮੁੜ ਤੋਂ ਫੇਰ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਤੇ ਤੁਸੀਂ ਆਪਣੇ ਚੈਨਲ ਦੇਖ ਰਹੇ ਹੋ ਟਰੈਕਟਰ ਮੰਡੀ। ਤੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਥੱਲੇ ਲਾਲ ਜਿਹੇ ਰੰਗ ਦਾ ਬਟਨ ਹੋਊਗਾ ਉਹਨੂੰ ਦਬਾ ਲਿਓ, ਨਾਲ ਹੀ ਘੰਟੀ ਦਾ ਬਟਨ ਹੋਊਗਾ ਉਹਨੂੰ ਦਬਾ ਲਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਰੇ ਕਿਵੇਂ ਲੱਗਦੀਆਂ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਟਰੋਲੀਆਂ, ਇਕੱਲੀਆਂ ਟਰੋਲੀਆਂ ਵੀਡੀਓ ਵੀਰੇ। ਤੇ ਪਹਿਲੀ ਟਰੋਲੀ ਹੈ ਜੀ ਪੰਦਰਾਂ ਸੱਤ ਦੀ ਟਰੋਲੀ ਹੈ ਤੇ ਨਵੀਂ ਹੈ ਜੀ, ਢਾਈ ਲੱਖ ਰੁਪਇਆ ਰੇਟ ਹੈ, ਜਗਰਾਉਂ ਏਰੀਆ ਤੇ ਨਵੇਂ ਟਾਇਰ ਨੇ ਵੀਰੇ। ਬਿਆਸੀ ਅੱਠ ਸੌ ਤੀਹ ਜ਼ੀਰੋ ਚੌਵੀ ਚੌਂਤੀ ਵੀਰ ਦਾ ਨੰਬਰ ਹੈ ਜਿਹਦੀ ਟਰਾਲੀ ਹੈ। ਰੰਗ ਰੂੰਗ ਪੂਰਾ ਸਾਫ਼ ਹੈ ਜੀ, ਨਵਾਂ ਹੀ ਕੀਤਾ ਹੈਗਾ, ਬੈੱਡ ਬੁੱਡ ਨਾਲ ਹੈ, ਮੋਡੀਫਾਈ ਕੀਤੀ ਹੋਈ ਹੈ। ਤੁਸੀਂ ਫੋਟੋਆਂ ਦੇਖ ਰਹੇ ਹੋ, ਬਾਕੀ ਨਵੀਂ ਹੈ ਜੀ ਟਰੋਲੀ, ਪੂਰੀ ਮੋਡੀਫਾਈ ਟਰਾਲੀ ਹੈ, ਵੱਡੀ ਟਰਾਲੀ ਹੈ, ਪੰਦਰਾਂ ਸਾਦੀ ਜੀ। ਜਿਨ੍ਹਾਂ ਨੇ ਵੀ ਲੈਣੀ ਹੈ, ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਖੱਟੇ ਜਿਹੇ ਅੱਖਰਾਂ 'ਚ, ਅਤੇ ਉਹਨਾਂ ਨੂੰ ਫੋਨ ਕਰ ਲਿਓ ਅਤੇ ਬਾਕੀ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਟਰੋਲੀ ਬਾਰੇ। ਹੈਵੀ ਟਰਾਲੀ ਹੈ ਜੀ ਪੂਰੀ, ਬੈੱਡ ਨਾਲ ਹੈ, ਪੂਰੇ ਉੱਚੇ ਬੈੱਡ ਹੈ ਜੀ। ਅਤੇ ਦੂਜੀ ਟਰਾਲੀ ਦੇਖ ਰਹੇ ਹੋ ਤੁਸੀਂ, ਚੌਦਾਂ ਸੱਤ ਦੀ ਟਰਾਲੀ ਹੈ, ਦੋ ਲੱਖ ਰੁਪਇਆ ਰੇਟ ਹੈ ਜੀ, ਜਗਰਾਉਂ ਏਰੀਆ ਇਹਨਾਂ ਦਾ ਵੀ ਅਤੇ ਪੂਰੀ ਮੋਡੀਫਾਈ ਕੀਤੀ ਹੋਈ ਹੈ ਜੀ ਆ ਵੀ, ਨਵੇਂ ਟਾਇਰ ਨੇ। ਅਤੇ ਜਿਨ੍ਹਾਂ ਦੀ ਟਰੋਲੀ ਹੈ ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਨੜਿਨਵੇਂ ਜ਼ੀਰੋ ਤਰਾਨਵੇਂ ਨੰਬਰ ਹੈ ਜੀ। ਅਤੇ ਕਿਸੇ ਵੀਰ ਨੇ ਜੇ ਐਡ ਕਰਾਉਣੀ ਹੈ ਆਪਣੇ YouTube channel 'ਤੇ ਕਿਸੇ ਵੀ ਮਸ਼ੀਨਰੀ, ਤਾਂ ਮੇਰਾ WhatsApp number ਹੈ ਜੀ ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਸੌ ਅਠਾਸੀ ਮੇਰਾ WhatsApp number ਹੈ। ਇਹਦੇ ਉੱਤੇ ਪੰਜ ਤੋਂ ਸੱਤ ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚ ਕੇ ਮੇਰੇ WhatsApp number 'ਤੇ ਸੈਂਡ ਕਰ ਦਿਓ। ਥੱਲੇ WhatsApp number ਮੇਰਾ ਵਾਰ-ਵਾਰ ਸ਼ੋਅ ਵੀ ਹੋ ਰਿਹਾ ਚਿੱਟੇ ਜਿਹੇ ਅੱਖਰਾਂ 'ਚ, ਅਤੇ ਮੈਂ ਆਪਣੇ YouTube channel 'ਤੇ ਐਡ ਤੁਹਾਡੇ ਚੀਜ਼ ਦੀ ਲਗਾ ਦਿਆਂਗੇ। ਅਤੇ ਸਾਰੇ ਕੁਛ ਡਿਟੇਲ ਵਗੈਰਾ ਲਿਖ ਕੇ ਭੇਜਿਆ ਕਰੋ ਵੀਰੇ, ਪੂਰੀ ਜਾਣਕਾਰੀ ਨਾਲ ਭੇਜਿਆ ਕਰੋ ਅਤੇ ਛੇਤੀ ਛੇਤੀ ਤੁਹਾਡੀ ਮਸ਼ੀਨਰੀ ਸੇਲ ਹੋ ਜਾਊਗੀ। ਅਤੇ ਟਰੋਲੀ ਪੂਰੀ ਹੈਵੀ ਹੈ ਵੀਰੇ, ਆ ਵੀ ਜੈਕ ਵਾਲੀ ਟਰਾਲੀ ਹੈ, ਰੰਗ ਬਰੰਗ ਰੰਗ ਪੂਰਾ ਸਾਫ਼ ਹੈ ਜੀ, ਨਵਾਂ ਹੀ ਹੈ।
ਅਤੇ ਮੋਡੀਫਾਈ ਕੀਤੀ ਹੋਈ ਹੈ। ਅਤੇ ਆਪਣੇ ਚੈਨਲ ਨੂੰ ਪੂਰੀ ਸਪੋਰਟ ਕਰਿਆ ਕਰੋ ਅਤੇ ਲਾਈਕ ਦਾ ਵਾਲਾ ਬਟਨ ਹੈ ਜਿਹੜਾ ਉਹਨੂੰ ਵੱਧ ਤੋਂ ਵੱਧ ਦੱਬਿਆ ਕਰੋ ਅਤੇ ਤੁਹਾਡੇ ਲਈ ਹੋਰ ਵੀ ਬਥੇਰੀਆਂ ਵੀਡੀਓ ਅੱਗੇ ਤੋਂ ਅੱਗੇ ਆਉਂਦੀਆਂ ਰਹਿਣਗੀਆਂ। ਅਤੇ ਅੱਗੇ ਦੇਖ ਰਹੇ ਹੋ ਤੁਸੀਂ ਟਰਾਲੀ, ਤੇਰ੍ਹਾਂ ਸੱਤ ਦੀ ਟਰਾਲੀ ਹੈ ਅਤੇ ਨਵੀਂ ਵਰਗੀ ਹੈ ਜੀ ਆ ਵੀ, ਡੇਢ ਲੱਖ ਰੁਪਇਆ ਰੇਟ ਹੈ ਅਤੇ ਲੁਧਿਆਣਾ ਏਰੀਆ ਜੀ, ਪਝੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ। ਅਤੇ ਜਿਨ੍ਹਾਂ ਦੀ ਟਰੋਲੀ ਹੈ ਉਹਨਾਂ ਦਾ ਨੰਬਰ ਇਕਿਆਸੀ ਚਾਰ ਸੌ ਬਾਹਠ ਉਨਤਾਲੀ ਅੱਠ ਸੌ ਪਚਵੰਜਾ ਉਹਨਾਂ ਦਾ ਨੰਬਰ ਹੈ ਅਤੇ ਜਿਨ੍ਹਾਂ ਨੇ ਲੈਣੀ ਹੈ ਫੋਨ ਕਰ ਲਿਓ। ਅਤੇ ਰੇਟ ਉੱਤੇ ਥੱਲੇ ਵੀਰੇ ਹੋ ਜਾਂਦਾ ਹੁੰਦਾ ਮੌਕੇ 'ਤੇ, ਅਤੇ ਇੱਕ ਵਾਰ ਫੋਨ ਜ਼ਰੂਰ ਕਰ ਲਿਆ ਕਰੋ ਇਹਨਾਂ ਨੇ ਜਿਨ੍ਹਾਂ ਨੇ ਟਰੋਲੀ ਲੈਣੀ ਹੋਵੇ। ਸੀਜ਼ਨ ਦਾ ਟਾਈਮ ਹੈ ਵੀਰੇ, ਟਰੋਲੀ ਚਾਹੀਦੀ ਹੈ ਹੁਣ, ਤਾਂ ਕਰਕੇ ਇਕੱਲੀ ਟਰੋਲੀ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅਤੇ ਆਪਦੀ ਰਾਏ ਜ਼ਰੂਰ ਦਿਆ ਕਰੋ, ਥੱਲੇ ਕਮੈਂਟ ਬਾਕਸ 'ਚ ਲਿਖਿਆ ਕਰੋ। ਅਤੇ ਤੁਹਾਨੂੰ ਪਤਾ ਹੀ ਹੈ ਡੇਲੀ ਹਰ ਰੋਜ਼ ਨਵੀਂ ਵੀਡੀਓ ਅਪਲੋਡ ਹੁੰਦੀ ਹੈ ਆਪਣੇ ਚੈਨਲ 'ਤੇ, ਤੁਹਾਡੇ ਕਰਕੇ ਚੱਲਦਾ ਵੀਰੇ ਚੈਨਲ, ਪੂਰੀ ਸਪੋਰਟ ਰੱਖਿਆ ਕਰੋ ਚੈਨਲ ਨੂੰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਜਿਹੜਾ ਵੀਰ ਆਪਣੇ ਚੈਨਲ 'ਤੇ ਨਵੀਂ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ। ਥੱਲੇ ਲਾਲ ਜਿਹੇ ਰੰਗ ਦਾ ਬਟਨ ਆਊਗਾ, ਉਹਨੂੰ ਦਬਾ ਦਿਓ, ਨਾਲ ਹੀ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਦਿਓ। ਜਦੋਂ ਅਸੀਂ ਨਵੀਂ ਵੀਡੀਓ ਪਾਵਾਂਗੇ ਤੁਹਾ ਤੁਹਾਡੇ ਕੋਲ ਉਸ ਦਾ ਨੋਟੀਫਿਕੇਸ਼ਨ ਤੁਰੰਤ ਪੈ ਚਲਾ ਜਾਊਗਾ। ਅਤੇ ਵਧੀਆ ਰੇਟਾਂ 'ਤੇ ਵੀਡੀਓ ਲੈ ਕੇ ਅਸੀਂ ਹਾਜ਼ਰ ਹੁੰਦੇ ਰਹਿੰਦੇ ਹਾਂ ਵੀਰੇ। ਜਦੋਂ ਵੀ ਤੁਸੀਂ ਕੋਈ ਵੀ ਮਸ਼ੀਨਰੀ ਦਾ ਰੇਟ ਰੱਖਦੇ ਹੋ ਤਾਂ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ, ਵੱਧ ਘੱਟ ਨਾ ਰੱਖਿਆ ਕਰੋ ਵੀਰੇ। ਅਤੇ ਅੱਗੇ ਟਰੋਲੀ ਦੇਖ ਲਓ, ਪੂਰੀ ਵੱਡੀ ਟਰਾਲੀ ਹੈ ਵੀਰੇ, ਟਰਾਲੀ ਹੈ ਸੋਲਾਂ ਗੁਣਾ ਸੱਤ, ਸੋਲਾਂ ਸੱਤ ਦਾ ਟਰਾਲਾ ਹੈ ਜੀ, ਬਿੱਡ ਬੁੱਡ ਨਾਲ ਹੈ ਅਤੇ ਇੱਕ ਅੱਸੀ ਰੇਟ ਹੈ ਜੀ। ਲੁਧਿਆਣਾ ਇਹਨਾਂ ਦਾ ਵੀ ਏਰੀਆ ਹੈ, ਪੈਂਹਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਜੀ। ਅਤੇ ਅਠਾਨਵੇਂ ਪੰਜ ਸੌ ਪਚਵੰਜਾ ਅਠਾਹਠ ਇੱਕ ਸੌ ਤੇਈ ਵੀਰ ਦਾ ਨੰਬਰ ਹੈ ਜਿਹਦਾ ਟਰੋਲਾ ਹੈ। ਅਤੇ ਜਿਨ੍ਹਾਂ ਨੇ ਵੀ ਲੈਣਾ ਇਹਨਾਂ ਨੂੰ ਫੋਨ ਜ਼ਰੂਰ ਕਰ ਲਿਓ ਇੱਕ ਵਾਰੀ। ਕੱਟੇ ਜਾ ਕਰਾਂ ਸ਼ੋਅ ਹੋ ਰਿਹਾ ਅਠਾਨਵੇਂ ਪੰਜ ਸੌ ਪਚਵੰਜਾ ਅਠਾਹਠ ਇੱਕ ਸੌ ਤੇਈ ਵੀਰ ਦਾ ਨੰਬਰ ਹੈ। ਰੰਗ ਰੂੰਗ ਪੂਰਾ ਸਾਫ਼ ਹੈ, ਦੇਖ ਲਓ ਨਵਾਂ ਹੀ ਰੰਗ ਕਰਾਇਆ। ਅਤੇ ਚੈਨਲ ਨੂੰ ਸਪੋਰਟ ਪੂਰੇ ਜ਼ਰੂਰ ਰੱਖਿਆ ਕਰੋ। ਬੈੱਡ ਨਾਲ ਹੈ ਅਤੇ ਰੰਗ ਪੂਰਾ ਸਾਫ਼ ਹੈ, ਨਵਾਂ ਹੀ ਹੈ ਜੀ ਟਰਾਲਾ। ਫੋਟੋਆਂ ਤੁਸੀਂ ਦੇਖ ਰਹੇ ਹੋ।
ਅਤੇ ਵੀਡੀਓ ਕਿਵੇਂ ਦੀ ਲੱਗਦੀ ਹੈ ਦੱਸਿਆ ਜ਼ਰੂਰ ਕਰੋ ਥੱਲੇ ਕਮੈਂਟ ਕਰਕੇ। ਅਤੇ ਚੈਨਲ ਨੂੰ ਸਪੋਰਟ ਰੱਖੋਗੇ ਤਾਂ ਇੱਦਾਂ ਹੀ ਵੀਡੀਓ ਆਪਣੀਆਂ ਨਵੀਆਂ ਨਵੀਆਂ ਹਰ ਰੋਜ਼ ਆਉਂਦੀਆਂ ਰਹਿਣਗੀਆਂ। ਤੁਹਾਡੇ ਕਰਕੇ ਚੱਲਦਾ ਵੇ, ਤੁਸੀਂ ਦੇਖਦੇ ਹੋ ਤਾਂ ਹੀ ਆਪਣਾ ਚੈਨਲ ਚੱਲਦਾ। ਅਤੇ ਪੂਰੀ ਸਪੋਰਟ ਰੱਖਿਆ ਕਰੋ ਵੀਰੇ ਚੈਨਲ ਨੂੰ। ਅਤੇ ਅੱਗੇ ਤੁਸੀਂ ਟਰੋਲੀ ਦੇਖ ਰਹੇ ਹੋ ਪੰਦਰਾਂ ਗੁਣਾ ਸੱਤ, ਪੰਦਰਾਂ ਸੱਤ ਦੀ ਟਰੋਲੀ ਹੈ ਜੀ, ਬੈੱਡ ਨਾਲ ਹੈ। ਤਿੰਨ ਲੱਖ ਰੁਪਇਆ ਰੇਟ ਰੱਖਿਆ ਵੀਰ ਨੇ ਅਤੇ ਭਦੌੜ ਏਰੀਆ, ਨਵੇਂ ਟਾਇਰ ਨੇ। ਅਤੇ ਵੀਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਛਪੰਜਾ ਅਠਾਸੀ ਸੱਤ ਸੌ ਅੱਸੀ, ਇਹਨਾਂ ਦਾ ਨੰਬਰ ਹੈ ਜਿਨ੍ਹਾਂ ਦੀ ਟਰੋਲੀ ਹੈ ਜੀ। ਅਤੇ ਡਬਲ ਜੈਕ ਟਰਾਲੀ ਹੈ, ਪੂਰੀ ਵਧੀਆ ਕੰਡੀਸ਼ਨ ਪਈ ਹੈ, ਤੁਸੀਂ ਦੇਖ ਰਹੇ ਹੋ। ਰੰਗ ਹੀ ਪੂਰਾ ਸਾਫ਼ ਹੈ, ਪੂਰੀ ਵੱਡੀ ਅਤੇ ਹੈਵੀ ਟਰਾਲੀ ਹੈ ਜੀ। ਜਿਹੜੇ ਵੀਰ ਨੇ ਲੈਣੀ ਹੈ ਅਤੇ ਉਹਨਾਂ ਨੂੰ ਫੋਨ ਜ਼ਰੂਰ ਕਰ ਲਿਓ ਇੱਕ ਵਾਰੀ। ਨੰਬਰ ਹੈ ਜੀ ਇਹਨਾਂ ਦਾ ਅਠਾਨਵੇਂ ਇੱਕ ਸੌ ਛਪੰਜਾ ਅਠਾਸੀ ਸੱਤ ਸੌ ਅੱਸੀ ਇਹਨਾਂ ਦਾ ਨੰਬਰ ਹੈ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਥੱਲੇ ਲਾਲ ਜਿਹੇ ਰੰਗ ਦਾ ਬਟਨ ਉਹਨੂੰ ਦਬਾ ਲਿਓ। ਅਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਐਂਡ ਤੱਕ। ਵੀਡੀਓ ਬਹੁਤ ਘੱਟ ਦੇਖਣ ਲੱਗ ਗਏ ਤੁਸੀਂ, ਤਾਂ ਕਰਕੇ ਸਪੋਰਟ ਰੱਖੋ ਵੀਰੇ ਚੈਨਲ ਨੂੰ, ਤਾਂ ਹੀ ਆਪਣੀਆਂ ਨਵੀਆਂ ਨਵੀਆਂ ਵੀਡੀਓ ਆਉਣਗੀਆਂ। ਅਤੇ ਫੋਟੋ ਤੁਸੀਂ ਦੇਖ ਰਹੇ ਹੋ ਬਾਕੀ। ਅਤੇ ਆ ਵੀਰੇ ਮੋਟਰਸਾਈਕਲ ਦੀਆਂ ਰੇਹੜੀਆਂ ਤਿਆਰ ਕਰਦੇ ਆ, ਤਲਵੰਡੀ ਸਾਬੋ ਏਰੀਆ ਇਹਨਾਂ ਦਾ, ਦਸ ਹਜ਼ਾਰ ਰੇਟ ਹੈ। ਅਤੇ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਟਰਾਲੀ ਤਿਆਰ ਕਰ ਦੇਣਗੇ। ਇਹਨਾਂ ਦਾ ਨੰਬਰ ਵੀ ਸਕਰੀਨ 'ਤੇ ਸ਼ੋਅ ਹੋ ਰਿਹਾ ਖੱਟੇ ਜਿਹੇ ਅੱਖਰਾਂ 'ਚ, ਚੁਰਾਨਵੇਂ ਛੇ ਛੱਤੀ ਛੱਤੀ ਜ਼ੀਰੋ ਛਿਹੱਤਰ। ਅਤੇ ਟਰਾਲੀਆਂ ਇਹਨਾਂ ਤੋਂ ਵੱਖ ਵੱਖ ਤਰ੍ਹਾਂ ਦੀਆਂ ਮਿਲ ਜਾਣਗੀਆਂ ਮੋਟਰਸਾਈਕਲ ਵਾਲੀਆਂ। ਤਲਵੰਡੀ ਸਾਬੋ ਏਰੀਆ ਇਹਨਾਂ ਦਾ ਅਤੇ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ। ਅਤੇ ਤਬ ਤੱਕ ਆਪਣੇ ਚੈਨਲ ਨਾਲ ਜੁੜੇ ਰਹੋ ਅਤੇ ਨਵੀਂ ਵੀਡੀਓ ਇੱਦਾਂ ਹੀ ਆਉਂਦੀਆਂ ਰਹਿਣਗੀਆਂ।